ਕਿੰਨੇ ਸਾਲ ਹੋ ਚੱਲੇ ਅੰਕਲ ਜੀ ਤੁਹਾਨੂੰ ਇੱਥੇ ਜੀ?
ਮੈਨੂੰ ਜੀ 44 ਸਾਲ ਹੋ ਗਏ ਸਮਝੋ।
ਜੀ।
ਤੇ ਨਾਮ ਮੇਰਾ ਅਜੀਤ ਸਿੰਘ ਹੈ।
ਜੀ।
ਜੋ ਬੈਠਾ ਮੈਂ ਕਿਸੇ ਕੋਲ 20 ਰੁਪਏ ਮੰਗ ਕੇ ਬੈਠਾ, ਮੈਂ ਭੁੱਖਾ ਹਾਂ। ਉਹ ਮੈਂ 20 ਦੇ ਨਾਲ ਹੀ ਆ 42, 43 ਸਾਲ, 44 ਸਾਲ ਕੱਟ ਲਏ ਇੱਥੇ। ਮੈਂ ਫਿਰ ਮਹਾਰਾਜ ਨੇ ਅੱਗੇ ਕਿਸੇ ਦੇ ਅੱਗੇ ਹੱਥ ਨਹੀਂ ਲਾਇਆ ਤੇ ਫਿਰ ਦੇਈ ਗਿਆ, ਮੈਂ ਕੰਮ ਕਰੀ ਗਿਆ। ਇਹ ਭੱਠੀ ਦੀ ਚਾਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਣੀ ਰਿੱਝਦਾ ਰਹਿੰਦਾ ਤੇ ਰਿੱਝਿਆ ਹੁੰਦਾ ਚ ਲੌਂਗ, ਸੌਂਫ, ਜਵੈਣ, ਲਾਚੀਆਂ, ਅਦਰਕ, ਕੌਫੀ, ਕਾਫੀ ਛੇ ਚੀਜ਼ਾਂ ਪਾਈਆਂ ਹੁੰਦੀਆਂ ਨੇ। ਉਹ ਰਿੱਝ ਰਿੱਝ ਕੇ ਉਹਦਾ ਸਵਾਦ ਬਣ ਜਾਂਦਾ ਵਾ। ਕਿਸੇ ਨੂੰ ਚੰਗੀ ਚੀਜ਼ ਖਵਾਓ, ਚੰਗੀ ਪਿਆਓ, ਅਗਲਾ ਖੁਸ਼ ਹੋ ਜਾਂਦਾ।
ਗੁਰਬਾਣੀ ਵਿੱਚ ਪੰਕਤੀਆਂ ਦਰਜ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਨੂੰ ਪਹਿਲਾ ਸਥਾਨ ਜਿਹੜਾ ਹੈ ਗੁਰੂ ਸਾਹਿਬਾਨ ਨੇ ਵੀ ਦਿੱਤਾ ਹੈ, ਜਿਸ ਨੂੰ ਲੈ ਕੇ ਕਈ ਇਸ ਤਰ੍ਹਾਂ ਦੇ ਨੌਜਵਾਨ ਨਜ਼ਰ ਆਉਂਦੇ ਨੇ ਜੋ ਕਿ ਆਪਣੀ ਅਲੱਗ ਹੀ ਕਿਰਤ ਕਰਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਇੱਕ ਇਸ ਤਰ੍ਹਾਂ ਦੇ ਬਜ਼ੁਰਗ ਨਾਲ ਤੁਹਾਨੂੰ ਅੱਜ ਰੂਬਰੂ ਕਰਾਉਣ ਜਾ ਰਹੇ ਹਾਂ, ਜੋ ਕਿ ਕਰੀਬ 43 ਸਾਲ ਤੋਂ ਇਸ ਬੋਹੜ ਦੀ ਛਾਂ ਦੇ ਥੱਲੇ ਬੈਠ ਕੇ ਆਪਣਾ ਕਿਰਤ ਕਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਜੇਕਰ ਗੱਲ ਕੀਤੀ ਜਾਵੇ ਅੰਕਲ ਦੀ, ਤੇ ਅੰਕਲ ਨੇ ਆਪਣੇ ਬੱਚਿਆਂ ਨੂੰ ਸਰਕਾਰੀ ਟੀਚਰ ਤੱਕ ਇਸੇ ਹੀ ਬੋਹੜ ਦੇ ਥੱਲੇ ਬੈਠ ਕੇ ਲੋਕਾਂ ਨੂੰ ਆਪਣੇ ਹੱਥ ਦੀ ਚਾਹ ਪਿਆ ਕੇ ਜਿਹੜਾ ਹੈ ਉਹ ਟੀਚਰ ਜਿਹੜਾ ਹੈ ਉਹ ਬਣਾਇਆ। ਤੁਹਾਨੂੰ ਇੱਕ ਵਾਰੀ ਬੋਰਡ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਇਹ ਉਹ ਬੋਰਡ ਹੈ ਜਿਹਦੇ ਥੱਲੇ ਬੈਠ ਕੇ ਅੰਕਲ 44 ਸਾਲ ਤੋਂ ਲਗਾਤਾਰ ਜਿਹੜੀ ਹੈ ਲੋਕਾਂ ਦੀ ਸੇਵਾ ਜਿਹੜੀ ਹੈ ਉਹ ਕਰਦੇ ਹੋਏ ਨਜ਼ਰ ਆਉਂਦੇ ਨੇ। ਛੋਟਾ ਜਿਹਾ ਅੰਕਲ ਵੱਲੋਂ ਸੈਟਅਪ ਜਿਹੜਾ ਸੀਗਾ ਇੱਥੇ ਸ਼ੁਰੂ ਕੀਤਾ ਗਿਆ ਸੀ ਔਰ 20 ਰੁਪਏ ਕਿਸੇ ਕੋਲ ਲੈ ਕੇ ਜਿਹੜੀ ਸੀਗੀ ਇਹ ਚਾਹ ਦਾ ਕਾਰੋਬਾਰ ਜਿਹੜਾ ਸੀਗਾ ਇਹਨਾਂ ਵੱਲੋਂ ਕੀਤਾ ਗਿਆ ਸੀ। ਜੇਕਰ ਅੰਕਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਉਮਰ ਜਿਹੜੀ ਹੈ 80 ਸਾਲ ਤੋਂ ਉੱਪਰ ਹੋ ਚੁੱਕੀ ਹੈ ਤੇ ਅੰਕਲ ਇਸੇ ਜਗ੍ਹਾ ਤੇ ਬੈਠ ਕੇ ਜਿਹੜਾ ਹੈ ਪਰ ਜੋ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਸੀਗਾ ਉਹ ਕਰਦੇ ਹੋਏ ਨਜ਼ਰ ਆਉਂਦੇ ਸਨ। ਹਾਲਾਂਕਿ ਅੰਕਲ ਦੇ ਬੱਚੇ ਜਿਹੜੇ ਨੇ ਜ਼ਰੂਰ ਟੀਚਰ ਲੱਗ ਚੁੱਕੇ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਅੰਕਲ ਦੇ ਬੱਚੇ ਜਿਹੜੇ ਨੇ ਟੀਚਰ ਨੇ, ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਉਹਨਾਂ ਦੀ ਇਹ ਉਮਰ ਹੈ, ਉਨੀ ਦੇਰ ਤੱਕ ਉਹ ਕਿਰਤ ਜਿਹੜੀ ਹੈ ਉਹ ਕਰਦੇ ਰਹਿਣਗੇ। ਹਾਲਾਂਕਿ ਬਹੁਤ ਵਾਰ ਜਿਹੜਾ ਹੈ ਹੋ ਚੁੱਕਾ ਹੈ ਕਿ ਉਹਨਾਂ ਦੇ ਬੱਚੇ ਜਿਹੜੇ ਕਹਿੰਦੇ ਨੇ ਕਿ ਉਹ ਇਹ ਨਾ ਕੰਮ ਕਰਨ, ਨਾ ਉਹ ਇਸ ਤਰ੍ਹਾਂ ਦੇ ਜਿਹੜਾ ਚਾਹ ਪਿਆਉਣ ਦਾ ਕੰਮ ਜਿਹੜਾ ਹੈ ਜਾਂ ਚਾਹ ਬਣਾਉਣ ਦਾ ਕੰਮ ਜਿਹੜਾ ਹੈ ਉਹ ਨਾ ਕਰਨ। ਹਾਲਾਂਕਿ ਅੰਕਲ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਿਹੜੀ ਇਹ ਚਾਹ ਬਣਾਉਣ ਦਾ ਕੰਸੈਪਟ ਹੈ, ਇਹ ਵੀ ਅਲੱਗ ਢੰਗ ਨਾਲ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ, ਕਿਉਂਕਿ ਇਹ ਕੋਲਿਆਂ ਦੇ ਉੱਤੇ ਜਿਹੜੀ ਚਾਹ ਜਿਹੜੀ ਹੈ ਉਹ ਬਣਾਈ ਜਾਂਦੀ ਹੈ ਔਰ ਇਹਦਾ ਸਵਾਦ 'ਚ ਵੀ ਜ਼ਰੂਰ ਜਿਹੜਾ ਹੈ ਉਹ ਫਰਕ ਨਜ਼ਰ ਆਉਂਦਾ ਹੈ। ਜੇਕਰ ਗੱਲ ਕੀਤੀ ਜਾਵੇ ਅੰਕਲ ਦੀ ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਅੰਕਲ ਜਿਹੜੇ ਨੇ ਉਹ ਜ਼ਰੂਰ ਚਾਹ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਵੱਲੋਂ ਜਿਹੜੀ ਹੈ ਲੋਕਾਂ ਨੂੰ ਸੇਵਾ ਜਿਹੜੀ ਹੈ ਜ਼ਰੂਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸੈਟਅਪ ਦੀ ਗੱਲ ਕੀਤੀ ਜਾਵੇ ਤੇ ਬਹੁਤ ਅਲੱਗ ਸੈਟਅਪ ਜਿਹੜਾ ਸੀਗਾ ਇੱਥੇ ਤਿਆਰ ਕੀਤਾ ਗਿਆ ਸੀਗਾ, ਜਿਸ ਵਿੱਚ ਉਹਨਾਂ ਵੱਲੋਂ ਆਹ ਇੱਕ ਛੋਟੀ ਜਿਹੀ ਜਿਹੜੀ ਸੀਗੀ ਕਾਠ ਜਿਹੜੀ ਸੀਗੀ ਜਾਂ ਇਹਨੂੰ ਕਹਿ ਸਕਦੇ ਇੱਕ ਛੋਟੀ ਜਿਹੀ ਸ਼ੈੱਡ ਪਾਈ ਹੋਈ ਹੈ, ਜਿਸ ਨਾਲ ਮੀਂਹ ਤੋਂ ਜਿਹੜਾ ਹੈ ਉਹ ਬਚਾਅ ਜਿਹੜਾ ਕੀਤਾ ਜਾ ਸਕੇ। ਲੇਕਿਨ ਸਰਦੀਆਂ, ਗਰਮੀਆਂ, ਚਾਹੇ ਬਾਰਿਸ਼ ਦਾ ਮੌਸਮ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦਾ ਮੌਸਮ ਹੋਵੇ, ਅੰਕਲ ਇੱਥੇ ਬੈਠ ਕੇ ਲੋਕਾਂ ਦੀ ਸੇਵਾ ਕਰਦੇ ਹੋਏ ਨਜ਼ਰ ਆਉਂਦੇ ਰਹੇ ਨੇ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੰਕਲ ਜਿਹੜੇ ਨੇ 43 ਸਾਲ ਤੋਂ ਇਸ ਜਗ੍ਹਾ ਤੇ ਬੈਠ ਕੇ ਲੋਕਾਂ ਨੂੰ ਚਾਹ ਦੀ ਸੇਵਾ ਜਿਹੜੇ ਨੇ ਉਹ ਕਰਦੇ ਹੋਏ ਨਜ਼ਰ ਆਉਂਦੇ ਨੇ। ਅੰਕਲ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ, ਕਿਉਂਕਿ ਅਕਸਰ ਹੀ ਬਜ਼ੁਰਗ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ ਅਤੇ ਕੋਟ ਖਾਲਸਾ ਤੋਂ ਇਸ ਜਗ੍ਹਾ ਤੱਕ ਆਉਣ ਵਾਸਤੇ 4 ਤੋਂ 5 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਂਦਾ ਹੈ। ਬਹੁਤ ਸਾਰੀਆਂ ਮੁਸ਼ਕਲਾਤਾਂ ਵੀ ਆਉਂਦੀਆਂ ਹੋਣਗੀਆਂ ਕਿਉਂਕਿ, ਤੇ ਗੱਲਬਾਤ ਵੀ ਕਰਾਂਗੇ ਅੰਕਲ ਦੇ ਨਾਲ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਅੰਕਲ ਦੇ ਇਹ ਦਿਮਾਗ 'ਚ ਆਇਆ ਔਰ ਕੌਣ-ਕੌਣ ਪਰਿਵਾਰ ਦੇ ਵਿੱਚ ਮੌਜੂਦ ਸੀਗਾ ਜਦੋਂ ਅੰਕਲ ਹੋਣਾਂ ਵੱਲੋਂ ਜਿਹੜਾ ਸੀਗਾ ਇੱਥੇ ਜਿਹੜਾ ਕੰਮ ਜਿਹੜਾ ਸੀ ਉਹ ਸ਼ੁਰੂ ਕੀਤਾ ਗਿਆ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਮੈਂ ਸੁਣਿਆ ਕਿ 50 ਸਾਲ ਹੋ ਚੱਲੇ ਅੰਕਲ ਨੂੰ। ਇੱਕ ਕਹਿੰਦੇ ਬੋਹੜ ਦੀ ਛਾਂ ਤੇ ਇੱਕ ਮਾਂ ਦੀ ਛਾਂ ਜਿਹੜੀ ਆ ਉਹ ਹਮੇਸ਼ਾ ਹੀ ਬੱਚੇ ਨੂੰ ਆਪਣੇ ਕੋਲ ਰੱਖਦੀ ਆ। ਕਿੰਨੇ ਸਾਲ ਹੋ ਚੱਲੇ ਅੰਕਲ ਜੀ ਤੁਹਾਨੂੰ ਇੱਥੇ ਜੀ?
ਮੈਨੂੰ ਜੀ 44 ਸਾਲ ਹੋ ਗਏ ਸਮਝੋ। ਜੀ। ਤੇ ਨਾਂ ਮੇਰਾ ਅਜੀਤ ਸਿੰਘ ਹੈ। ਜੀ। ਜੋ ਬੈਠਾ ਮੈਂ ਕਿਸੇ ਕੋਲ 20 ਰੁਪਏ ਮੰਗ ਕੇ ਬੈਠਾ, ਮੈਂ ਭੁੱਖਾ ਹਾਂ। ਉਹ ਮੈਂ 20 ਦੇ ਨਾਲ ਹੀ ਆ 42, 43 ਸਾਲ, 44 ਸਾਲ ਕੱਟ ਲਏ ਇੱਥੇ। ਮੈਂ ਫਿਰ ਮਹਾਰਾਜ ਨੇ ਅੱਗੇ ਕਿਸੇ ਦੇ ਅੱਗੇ ਹੱਥ ਨਹੀਂ ਲਾਇਆ ਤੇ ਫਿਰ ਦੇਈ ਗਿਆ, ਮੈਂ ਕੰਮ ਕਰੀ ਗਿਆ।
ਅੰਕਲ, ਕਾਫੀ ਜ਼ਿੰਦਗੀ ਤੇ ਉਤਾਰ ਚੜ੍ਹਾਵ ਆਏ ਹੋਣਗੇ ਇਸ ਦੌਰਾਨ?
ਬੜੇ ਆਏ ਸੀ ਪਹਿਲੇ। ਤੇ ਇੱਥੇ ਵੀ ਆਏ ਕਈ ਵਾਰ, ਮੇਰੀਆਂ ਭੱਠੀਆਂ ਢਾਹ ਗਏ, ਪਿੱਛੇ ਭੱਜ ਆਏ ਇੱਥੋਂ। ਮੈਂ ਭੱਜਾਂ, ਮੈਂ ਭੱਜਣ ਵਾਲਾ ਬੰਦਾ ਨਹੀਂ ਹੈਗਾ। ਮੈਂ ਤਾਂ ਭਾਵੇਂ ਆਪ ਸ਼ੇਰ ਹੈਗਾ। ਹੈਂ। ਉਹਨਾਂ ਭੱਠੀ ਢਾਹ ਜਾਣੀ, ਸਵੇਰੇ ਇੱਕ ਛੱਪੜ ਹੁੰਦਾ ਸੀ, ਕਹੀ ਮਾਰਨੀ, ਮਿੱਟੀ ਥੱਪ ਦੇਣੀ ਉੱਤੇ, ਥੱਲੇ ਅੱਗ ਬਾਲ ਦੇਣੀ ਆ। ਸਟੋਵ ਮਾੜਾ ਜਿਹਾ ਰੱਖਿਆ ਸੀ, ਉਹ ਤੇ ਕੰਮ ਕਰ ਲੈਣਾ। ਤੇ ਮੁੜ ਕੇ ਫਿਰ ਭੱਠੀ ਤਾ ਦੇਣੀ ਆ।
ਅਕਸਰ ਹੀ ਅੰਕਲ, ਅਸੀਂ ਜਦੋਂ ਚਾਹ ਦਾ ਗੱਲ ਕਰਦੇ ਨਾ ਤੇ ਉਹ ਲੋਕ ਅੱਜ ਕੱਲ੍ਹ ਗੈਸ ਦੇ ਉੱਤੇ ਚਾਹ ਬਣਾਉਂਦੇ ਆ, ਤੁਸੀਂ ਕੋਲਿਆਂ ਦੇ ਉੱਤੇ ਚਾਹ ਬਣਾ ਰਹੇ ਹੋ, ਕੋਈ ਫਰਕ ਹੁੰਦਾ ਦੋਨਾਂ ਦੇ ਵਿੱਚ?
ਫਰਕ ਤੇ ਬਹੁਤ ਹੈਗਾ ਜੀ। ਜਿਹੜੀ ਇਹ ਭੱਠੀ ਦੀ ਚਾਹ, ਇਹ ਆਰਾਮ ਨਾਲ ਰਿੱਝਣੀ ਆ। ਜਿਹੜੀ ਗੈਸ ਦੀ, ਉਹ ਥੱਲੋਂ ਜਰਾ ਵੱਧ ਮਾਰਾ ਕਰਤਾ ਤੇ ਉਹ ਛੇਤੀ ਰਿੱਝ ਜਾਣੀ ਹੈ। ਉਹਨੂੰ ਪੂਰਾ ਉਬਾਲਾ ਨਹੀਂ ਦਵਾਉਂਦੇ, ਫੈਂਟਾ ਲਾਇਆ, ਇੱਕ ਵਾਰ ਥੱਲੇ ਲਾਹ ਦੇਣੀ, ਥੱਲੋਂ ਗੈਸ ਬੰਦ ਕਰ ਦੇਣਾ। ਇਹ ਭੱਠੀ ਦੀ ਚਾਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਾਣੀ ਰਿੱਝਦਾ ਰਹਿੰਦਾ ਤੇ ਰਿੱਝਿਆ ਹੁੰਦਾ, ਚ ਲੌਂਗ, ਸੌਂਫ, ਜਵੈਣ, ਲਾਚੀਆਂ, ਅਦਰਕ, ਕੌਫੀ, ਕਾਫੀ ਛੇ ਚੀਜ਼ਾਂ ਪਾਈਆਂ ਹੁੰਦੀਆਂ ਨੇ। ਉਹ ਰਿੱਝ ਰਿੱਝ ਕੇ ਉਹਦਾ ਸਵਾਦ ਬਣ ਜਾਂਦਾ ਵਾ। ਤੇ ਹੋਰ ਚਾਹ ਦਾ ਕੋਈ ਇੰਨਾ ਬਸ ਫਾਇਦਾ ਨਹੀਂ ਆ। ਲੇਕਿਨ ਜਿਹੜਾ ਪਾਣੀ ਰਿੱਝਿਆ ਹੁੰਦਾ ਵਾ, ਇਹ ਚੀਜ਼ਾਂ ਜਿਹੜੀਆਂ ਪਾਉਂਦੇ ਆ, ਉਹ ਹੀ ਇਹਨਾਂ ਦਾ ਸਵਾਦ ਹੈਗਾ। ਹੋਰ ਬਾਕੀ ਬਾਤ ਬੜੀ ਹੱਦ ਤੱਕ ਲੌਂਗ ਪਾ ਲੂ, ਇੱਕ ਦੋ ਲਾਚੀਆਂ ਪਾ ਦੇਗਾ। ਹੋਰ ਕੋਈ ਨਹੀਂ ਪਾਉਂਦਾ, ਨਾ ਸੌਂਫ ਪਾਉਂਦਾ, ਨਾ ਜਵੈਣ ਪਾਉਂਦਾ, ਨਾ ਅਦਰਕ ਪਾਉਂਦਾ, ਨਾ ਕੌਫੀ ਪਾਉਂਦਾ। ਤੇ ਮੈਂ ਕਿਹਾ, ਮੈਂ ਕਦੀ ਸੋਚਿਆ ਹੀ ਨਹੀਂ ਕਿ ਤੇਰੇ 30-40 ਰੁਪਈਏ ਰੋਜ਼ ਲੱਗਦੇ ਆ। ਮੈਂ ਸੋਚਣਾ ਰੱਬ ਦੇਈ ਜਾਂਦਾ, ਖਾਈ ਜਾਂਦੇ ਆ। ਤੇ ਜੋ ਵੀ ਆ, ਉਸੇ ਪਾਣੀ ਦੇ ਸਿਰ ਤੇ ਸਾਰੀ ਦੁਨੀਆ ਯਾਦ ਕਰਦੀ ਆ। ਹੁਣ ਕਿੱਥੇ ਬਾਹਰਲੇ ਮੁਲਕ ਹੈ, ਇੰਗਲੈਂਡ ਤੋਂ, ਸਿੰਗਾਪੁਰ ਤੋਂ, ਅਮਰੀਕਾ ਤੋਂ, ਚੇਨਈ, ਆਪਣਾ ਯੂਕੇ ਤੋਂ, ਮਲੇਸ਼ੀਆ ਤੋਂ, ਇਟਲੀ ਤੋਂ, ਬਾਹਰੋਂ ਬਾਹਰੋਂ ਬੰਦੇ ਹੋ ਕੇ ਇੱਥੇ ਆ ਜਾਂਦੇ ਆ, ਖੁਸ਼ ਹੋ ਜਾਂਦੇ ਆ, ਚਾਹ ਪੀਂਦੇ ਆ ਤੇ ਨਾਲੇ ਮੇਰੀ ਸੇਵਾ ਕਰ ਜਾਂਦੇ ਆ। ਉਹ ਕਹਿੰਦੇ ਸਾਨੂੰ ਚਾਹ ਬੜੀ ਮਜ਼ੇਦਾਰ ਪਿਆਈ ਆ। ਇੱਕ ਦਿਨ ਅਮਰੀਕਾ ਤੋਂ ਬੰਦਾ ਆਇਆ ਸੀ, ਉਹਨੂੰ ਮੈਂ ਚਾਹ ਬਣਾਈ, ਚਾਰ ਬੰਦੇ ਹੈਗੇ ਸੀ। ਮੈਂ ਚਾਹ ਓਨੀ ਕੁ ਬਣਾਈ ਜਿੰਨੀ ਕੁ ਚੌਂ ਗਲਾਸਾਂ 'ਚ ਪੈਣੀ ਆ। ਉਹਨੇ ਵੇਖਿਆ ਚਾਹ ਸਵਾਦ ਲੱਗੀ, ਕਹਿੰਦਾ ਪਤੀਲੇ 'ਚ ਚਾਹ ਹੈਗੀ? ਮੈਂ ਕਿਹਾ 1 ਮਿੰਟ ਲੱਗਣਾ, ਹੋਰ ਬਣ ਜਾਣੀ ਆ। ਮੈਂ ਕਿਹਾ ਮੈਂ ਬਣਾਈ ਓਨੀ ਕੁ ਆ ਜਿੰਨੀ ਕੁ ਤੁਹਾਨੂੰ ਚੰਗੀ ਲੱਗੀ ਐ। ਹਾਂਜੀ। ਮੈਂ ਕਿਹਾ ਜਿਉਂ ਜਿਉਂ ਪੀਂਦੇ ਗਏ ਤੇ ਉਹਦਾ ਸਵਾਦ ਆਉਂਦਾ ਗਿਆ। ਜਦੋਂ ਘੁੱਟ ਲਾਸਟ ਭਰਿਆ, ਉਹਨੂੰ ਸਵਾਦ ਆਇਆ, ਮੁੜ ਕੇ ਕਹਿੰਦਾ ਚਾਹ ਹੋਰ ਹੈਗੀ ਐ? ਮੈਂ ਕਿਹਾ ਨਹੀਂ ਜੀ, ਫਿਰ ਬਣ ਜਾਂਦੀ ਐ। ਹਾਂਜੀ। ਇਸ ਤਰ੍ਹਾਂ ਹੀ ਆ, ਕਿਸੇ ਨੂੰ ਚੰਗੀ ਚੀਜ਼ ਖਵਾਓ, ਚੰਗੀ ਪਿਆਓ, ਅਗਲਾ ਖੁਸ਼ ਹੋ ਜਾਂਦਾ।
ਅੰਕਲ, ਜਦੋਂ ਉਹੀ ਕਹਿੰਦੇ ਨਾ ਕਿ ਸਹਿਜ ਪੱਕੇ ਸੋ ਮੀਠਾ ਹੋਇਆ, ਸਹਿਜ ਪੱਕਦਾ ਪਿਆ ਤੁਹਾਡੇ ਕਹਿਣ ਦਾ।
ਇਹ ਅਸੀਂ ਕਹਿੰਦੇ ਹਾਂ ਕਿ ਕਿੱਥੇ ਬਾਹਰਲੇ ਮੁਲਕ ਨੇ, ਮੈਨੂੰ ਕੋਈ ਜਾਣਦਾ ਨਹੀਂ, ਜਿਹੜੇ ਹੁਣ ਸਾਰੇ ਯਾਦ ਕਰਦੇ ਆ। ਹੈਂ, ਜਦੋਂ ਵੀ ਜਾਵਾਂਗੇ ਉੱਥੇ ਚਾਹ ਪੀ ਕੇ ਆਵਾਂਗੇ। ਤੇ ਇਸ ਕਰਕੇ ਹੁਣ ਆਉਂਦੇ ਆ ਵਿਚਾਰੇ, ਉਹਨਾਂ ਇੱਜ਼ਤ ਮਾਣ ਨਾਲ ਬਹਾਈ ਦਾ, ਚਾਹ ਵੀ ਇਹੋ ਜਿਹੀ ਪਿਆਈ ਦੀ ਐ ਕਿ ਮੁੜ ਕੇ ਵੀ ਯਾਦ ਕਰਨ। ਆਪੇ ਮੂੰਹੋਂ ਚਾਹ ਪੀ ਕੇ ਕਹਿਣਗੇ ਸਵਾਦ ਹੈਗੀ ਆ।
ਅੰਕਲ, 42-43 ਸਾਲ ਹੋ ਗਿਆ ਤੁਹਾਨੂੰ ਇੱਥੇ। ਆਹ ਉੱਪਰ ਤੁਸੀਂ ਨਿੱਕਾ ਜਿਹਾ ਛੱਬਰੀ ਜਿਹੀ ਪਾਈ ਹੋਈ ਐ, ਬਾਰਿਸ਼ ਆਉਂਦੀ ਐ, ਫਿਰ ਕਿਸ ਤਰ੍ਹਾਂ ਕਰਦੇ ਹੋ ਜਾਂ ਸਰਦੀਆਂ ਦੇ ਵਿੱਚ ਕਿਸ ਤਰ੍ਹਾਂ ਰਹਿੰਦਾ ਇੱਥੇ?
ਸਰਦੀਆਂ ਵੀ ਮੈਂ ਇਸ ਤਰ੍ਹਾਂ ਰਹਿਣਾ, ਗਰਮੀਆਂ ਵੀ ਮੈਂ ਇਸ ਤਰ੍ਹਾਂ ਰਹਿਣਾ। ਹੈਂ, ਇਸ ਕਰਕੇ ਨਾ ਬਾਰਿਸ਼ ਵੀ ਆ ਜਾਏਗੀ, ਮੈਂ ਇੰਨਾ ਕੁ ਤੱਪੜ ਜਿਹਾ ਮਾੜਾ ਜਿਹਾ ਲਾਇਆ। ਹਾਂ। ਇਹ ਜਗ੍ਹਾ ਬਹਿਣ ਵਾਲੀ ਨਾ ਭਿੱਜੇ, ਬਾਕੀ ਕੋਈ ਗੱਲ ਨਹੀਂ, ਭਾਂਡੇ ਭਿੱਜ ਜਾਣਗੇ, ਸ਼ਾਮ ਬਣਾ ਲਈ, ਕੋਈ ਗੱਲ ਨਹੀਂ। ਹਾਂ। ਇਸ ਕਰਕੇ।
ਤੇ ਅੰਕਲ, ਪਰਿਵਾਰ ਚ ਕੌਣ ਕੌਣ ਨੇ ਤੁਹਾਡੇ?
ਪਰਿਵਾਰ ਮੇਰੇ ਚਾਰ ਬੱਚੇ ਆ, ਤਿੰਨ ਬੇਟੀਆਂ, ਇੱਕ ਬੇਟੀ ਐ, ਬੇਟਾ ਵਾ। ਦੋ ਬੱਚੇ ਮੇਰੇ ਯੂਨੀਵਰਸਿਟੀ ਹੈਗੇ ਆ। ਦੋ।
ਯੂਨੀਵਰਸਿਟੀ ਕੀ ਕਰਦੇ ਜੀ?
ਉਹ ਉਹਦੇ ਪਾਸ ਦਫ਼ਤਰ ਹੈਗਾ।
ਅੱਛਾ ਜੀ।
ਤੇ ਜਿਹੜੀ ਵੱਡੀ ਕੁੜੀ ਉਹ ਸੁਪਰਇੰਟੈਂਡੈਂਟ ਲੱਗੀ ਐ। ਤੇ ਮੁੰਡਾ ਥੱਲੇ ਹੈਲਪਰ ਹੈਗਾ। ਤੇ ਉਹ ਵੀ ਯੂਨੀਵਰਸਿਟੀ ਐ। ਦੋ ਟੀਚਰ ਲੱਗੀਆਂ ਨੇ। ਨੂੰਹ ਰਾਣੀ ਐ, ਉਹ ਬੈਂਕ 'ਚ ਲੱਗੀ ਆ। ਤੇ ਬਸ ਉਹਨਾਂ ਦਾ ਗੁਜ਼ਾਰਾ ਹੋਈ ਜਾਂਦਾ, ਮੇਰਾ ਇੱਥੇ ਬਹਿ ਕੇ ਹੋਈ ਜਾਂਦਾ।
ਅੰਕਲ, ਕਦੇ ਕਿੰਤੂ ਪਰੰਤੂ ਨਹੀਂ ਕਰਦੇ ਕਿ ਅਸੀਂ, ਕਿਉਂਕਿ ਹਮੇਸ਼ਾ ਹੀ ਬੱਚੇ ਕਹਿੰਦੇ ਸਾਡੇ ਮਾਂ-ਬਾਪ ਜਿਹੜੇ ਬਹਿ ਕੇ ਖਾਣਾ ਖਾਣ, ਬਹਿ ਕੇ ਆਪਣਾ ਸਮਾਂ ਬਤੀਤ ਕਰਨ, ਆਖਿਰ ਦਾ ਸਮਾਂ ਜਿਹੜਾ ਹੁੰਦਾ, ਜਾਂ ਪਰਮਾਤਮਾ ਤੁਹਾਨੂੰ ਹੋਰ ਲੰਮੀ ਉਮਰ ਕਰੇ, ਮੈਂ ਚਾਹੁੰਦਾ ਕਿ ਤੁਸੀਂ 100 ਸਾਲ ਹੋਰ ਇੱਥੇ ਕੰਮ ਕਰੋ, ਲੇਕਿਨ ਬੱਚਿਆਂ ਦਾ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਮਾਂ-ਬਾਪ ਬਹਿ ਕੇ ਖਾਣ।
ਕਹਿੰਦੇ ਨੇ ਨਾ ਜਾਓ। ਹਾਂਜੀ। ਮੈਂ ਕਿਹਾ ਮੈਂ ਘਰ ਨਹੀਂ ਰਹਿ ਸਕਦਾ। ਮੈਂ ਕਿਹਾ ਉੱਥੇ ਕੋਈ ਬਾਹਰੋਂ ਜੀ ਆ ਜਾਏ, ਉਹ ਵੇਖੇਗਾ ਕੀ ਕਰੇਗਾ? ਤੇ ਜਿਹੜੇ ਸੱਜਣ ਰੋਜ਼ ਆਉਂਦੇ ਜਾਂਦੇ ਆ, ਸਤਿ ਸ੍ਰੀ ਅਕਾਲ ਕਰਦੇ ਆ, ਬਹਿੰਦੇ ਖਲੋਂਦੇ, ਚਾਹ ਪੀਂਦੇ ਆ, ਮੈਂ ਉਹਨਾਂ ਕਰਕੇ ਆਉਨਾ। ਹੋਰ ਮੈਨੂੰ ਕਮਾਈ ਦੀ ਨਹੀਂ ਇੰਨੀ ਗੱਲ ਕਿ ਮੈਂ ਕਮਾਈ ਕਰਨੀ ਐ, ਮੈਨੂੰ 500-400 ਚਾਹੀਦਾ। ਉਹ ਠਾਕੁਰ ਮੇਰੇ ਬੈਠੇ ਆ, ਜੋ ਮੇਰੇ ਕਰਮਾਂ 'ਚ ਲਿਖਿਆ ਉਹਨਾਂ ਮੈਨੂੰ ਦੇ ਦੇਣਾ, ਮੰਗਣ ਦੀ ਲੋੜ ਨਹੀਂ ਪੈਂਦੀ।
ਤੇ ਅੰਕਲ, ਫਿਰ ਜਦੋਂ ਗਰਮੀਆਂ ਹੁੰਦੀਆਂ ਨੇ, ਚਲੋ ਬਾਰਿਸ਼ ਦਾ ਤੁਸੀਂ ਦੱਸਿਆ ਕਿ ਤੇ ਤੱਪੜ ਲਗਾ ਕੇ ਤੁਸੀਂ ਫਿਰ ਬਚਾਅ ਕਰ ਲੈਂਦੇ ਜੇ, ਫਿਰ ਗਰਮੀਆਂ 'ਚ ਪੱਖਾ ਪੁੱਖਾ ਲਗਾਉਂਦੇ ਫਿਰ ਇੱਥੇ?
ਨਹੀਂ, ਇਸ ਤਰ੍ਹਾਂ ਹੀ ਹਵਾ ਆਉਂਦੀ ਜਾਂਦੀ, ਇਸ ਤਰ੍ਹਾਂ ਬਹਿ ਰਹੀਦਾ। ਕੋਈ ਫਿਕਰ ਨਹੀਂ, ਇੰਨੇ ਸਾਲ ਲੰਘ ਗਏ ਤੇ ਕੋਈ ਪਰਵਾਹ ਨਹੀਂ, ਨਾ ਬੱਤੀ ਲਾਈ, ਨਾ ਪੱਖਾ ਰੱਖਿਆ। ਉਸ ਤਰ੍ਹਾਂ ਹੀ ਚੱਲਦੇ ਫਿਰਦੇ, ਟਾਈਮ ਪਾਸ ਹੋ ਜਾਂਦਾ।
ਮਤਲਬ ਕਹਿਣ ਦਾ ਮਤਲਬ ਕਿ 42 43 ਸਾਲ 'ਚ ਕੋਈ ਤਕਲੀਫ ਤੁਹਾਨੂੰ ਨਜ਼ਰ ਨਹੀਂ ਆਈ ਇੱਥੇ?
ਤਕਲੀਫ ਮੈਨੂੰ ਹੁਣ ਕਾਹਦੀ ਆ, ਪਿੱਛੇ ਤਕਲੀਫ ਆਈ ਜਦੋਂ ਮੈਂ ਸੱਟ ਲੱਗ ਗਈ ਸੀ। ਤੇ ਉਦੋਂ ਮੈਂ ਘਰ ਹੀ ਡਿੱਗ ਪਿਆ, ਪੌੜੀਆਂ 'ਚੋਂ ਪੈਰ ਤੇ ਲੱਗਿਆ ਸੀ। ਆਹ ਫਿਰ ਮੇਰਾ ਆਹ ਸ਼ਾਹ ਰਗ ਜਿਹੜੀ ਆ ਬਚ ਗਈ ਸੀ। ਆਹ ਕੰਨ ਵੀ ਲਾਹ ਤਾ ਉਹਨਾਂ ਨੇ, ਆਹ ਵੇਖੋ, ਡਾਕਟਰਾਂ ਨੇ। ਆਹ ਮੇਰੇ ਨੱਕ ਤੇ ਆਹ ਮੇਰੇ ਆਪਰੇਸ਼ਨ ਹੋਇਆ ਸਾਰਾ, ਰੋਟੀ ਨਹੀਂ ਖਾਧੀ ਜਾਂਦੀ। ਰੋਟੀ ਖਾਧੀ ਜਾਂਦੀ, ਗਾਲ ਲਈ ਦੀ ਆ। ਉਹਦੇ ਨਾਲ ਹੌਲੀ ਹੌਲੀ ਖਾ
ਮੈਂ ਦੇਖ ਰਿਹਾ ਸੀ ਤੁਸੀਂ ਚਾਹ 'ਚ ਪਾ ਕੇ ਪਹਿਲਾਂ ਰੋਟੀ ਨੂੰ
ਖਾਧੀ, ਕੋਈ ਗਲ ਜਾਂਦੀ ਹੈ, ਫਿਰ ਮੈਂ ਲੰਘ ਜਾਂਦੀ ਅੰਦਰ। ਇਸ ਕਰਕੇ।
ਤੇ ਤੁਸੀਂ ਫਿਰ ਹੁਣ ਜਦੋਂ ਸੱਟ ਲੱਗੀ, ਫਿਰ ਬੱਚੇ ਕਹਿੰਦੇ ਨਹੀਂ ਹੁਣ ਰਹਿਣ ਦਿਓ, ਤੁਸੀਂ ਹੁਣ ਬਹਿ ਜਾਓ?
ਮੈਨੂੰ 15, 10 ਦਿਨ ਮੈਨੂੰ ਹਸਪਤਾਲ ਰੱਖਿਆ। ਹਾਂ। 6 ਕੁ ਦਿਨ ਮੈਂ ਉੱਥੇ ਗਿਆ, ਮੈਂ ਕਿਹਾ ਮੈਂ ਚੱਲਿਆ ਦੁਕਾਨ ਤੇ, ਕਹਿੰਦੇ ਨਾ ਜਾਓ, ਠਹਿਰੋ। ਹਾਂ। 10 ਦਿਨ, ਮਹੀਨਾ ਹੋਰ ਰੁਕ ਜਾਓ। ਮੈਂ ਕਿਹਾ ਗੱਲ ਸੁਣੋ, ਮੈਨੂੰ ਪਹਿਲਾਂ ਕਾਰਖਾਨੇ ਹੋ ਆਉਣ ਦੇ, ਬੋਰਡ ਮਿਲ ਦਿਓ ਤੇ ਫਿਰ ਮੈਂ ਕਰਾਂਗਾ ਗੱਲ। ਫਿਰ ਬਾਬੂ ਨੂੰ ਮਿਲ ਗਿਆ, ਉਹਨੂੰ ਸਭ ਆਪਣਾ ਵਿਖਾਇਆ ਹਾਲ। ਕਹਿੰਦਾ ਕੋਈ ਗੱਲ ਨਹੀਂ। ਫਿਰ ਮੈਂ ਘਰ ਚਲਾ ਗਿਆ, ਹਫ਼ਤਾ ਕੁ ਕੱਟਿਆ। ਕਹਿੰਦੇ ਫਿਰ ਹੋਰ 15 ਦਿਨ ਤੱਕ। ਮੈਂ ਕਿਹਾ ਗੱਲ ਸੁਣੋ, ਮੈਂ ਇੱਕ ਦਿਨ ਨਹੀਂ ਹੁਣ ਕੱਟਣਾ। ਮੈਂ ਸਵੇਰੇ ਝੋਲਾ ਚੁੱਕਿਆ, ਡੋਲ ਚੁੱਕਿਆ, ਬਸ ਤੁਰ ਪਿਆ। ਫਿਰ ਮੈਂ ਇੱਥੇ ਆ ਗਿਆ, ਮੈਂ ਨਹੀਂ ਪਰਵਾਹ ਕੀਤੀ। ਮੈਂ ਸੱਟ ਲੱਗੀ ਹੈ, ਮੈਂ ਮਹੀਨਾ 2 ਮਹੀਨੇ ਕੱਟਾਂ ਨਾ। ਮੈਂ 15, 10 ਦਿਨ ਉੱਥੇ ਰਿਹਾ, ਹਫ਼ਤਾ ਘਰ, 15, 16 ਦਿਨਾਂ ਬਾਅਦ ਫਿਰ ਆਪਣੀ ਦੁਕਾਨ ਤੇ ਆ ਗਿਆ। ਉਸ ਤੋਂ ਬਾਅਦ ਮਹਾਰਾਜ ਦੇਈ ਗਿਆ, ਮੈਂ ਕਰੀ ਗਿਆ, ਮੈਂ ਕੋਈ ਗੱਲ ਨਹੀਂ, ਤਕਲੀਫ ਹੀ ਨਹੀਂ।
ਕਹਿਣ ਦਾ ਮਤਲਬ ਕਿ ਇਹ ਵੀ ਦੂਸਰਾ ਪਰਿਵਾਰ ਤੁਹਾਡਾ ਬਣ ਗਿਆ ਇੱਥੇ, ਜਿਹੜੇ ਲਾਗੇ ਸ਼ਾਗੇ ਲੋਕ।
ਬਾਬਾ ਜੀ, ਇੱਜ਼ਤ ਮਾਣ ਥੋੜ੍ਹਾ ਹੁੰਦਾ, ਹੁਣ ਜਵਾਨੀ ਤੋਂ ਬੁਢਾਪਾ ਆ ਗਿਆ ਤੇ ਇੰਨਾ ਪਿਆਰ ਦੇ ਨਾਲ ਕਿਸੇ ਨਾਲ ਲੜੇ ਨਹੀਂ, ਝਗੜੇ ਨਹੀਂ। ਕੋਈ ਪੈਸਾ ਦਿੰਦਾ ਤਾਂ ਵੀ ਠੀਕ ਹੈ, ਨਹੀਂ ਦਿੰਦਾ ਤਾਂ ਵੀ ਠੀਕ ਹੈ ਯਾਰ, ਫਿਰ ਕੀ ਆ? ਕੋਈ ਚਾਹ ਪੀ ਕੇ ਨਾ ਤੈਨੂੰ 10 ਰੁਪਏ ਪਿੱਛੇ ਮੈਂ ਆਵਾਜ਼ ਮਾਰਾਂਗਾ? ਹਾਂ। ਆਪਣੀ ਬੇਇੱਜ਼ਤੀ ਸਮਝੀ ਦੀ ਹੈ ਕਿ ਫੌਜ ਦੀ ਕਿ ਸੇਵਾ ਹੀ ਸਹੀ ਯਾਰ। ਤੂੰ ਚਾਹ ਪੀ ਗਿਆ ਨਾ, ਭਾਂਡੇ ਤਾਂ ਧੋਤੇ, ਉਹਦਾ ਗਲਾਸ ਤੇ ਧੋਤਾ, ਸੇਵਾ ਹੀ ਸਹੀ, ਸੇਵਾ ਸਮਝਨੇ ਆਂ।
ਨਿੱਘ ਮੰਨਦੇ ਅੰਕਲ ਇੱਥੇ? ਕਹਿੰਦੇ ਨਾ, ਮੈਂ ਜਿਵੇਂ ਪਹਿਲੋਂ ਕਿਹਾ ਕਿ ਇੱਕ ਬੋਹੜ ਦੀ ਛਾਂ ਤੇ ਇੱਕ ਮਾਂ ਦਾ ਕੁੱਖ ਜਿਹੜੀ ਹੈ ਨਾ, ਹਮੇਸ਼ਾ ਹੀ ਬੋਹੜ ਦੀ ਛਾਂ ਵਾਂਗ ਹੁੰਦੀ ਆ। ਕਿ ਲੱਗਦਾ ਕਿ
ਪਿਆਰ ਜਿਸ ਤਰ੍ਹਾਂ ਹੋਇਆ ਨਾ ਬੰਦੇ ਨੂੰ ਕਿਸੇ ਦੇ ਨਾਲ, ਹਾਂਜੀ। ਇਹ ਮੇਰਾ ਉਹਦਾ ਪਿਆਰ ਹੈ। ਮੈਂ ਉਹਨੂੰ ਨਹੀਂ ਛੱਡਿਆ, ਉਹਨੇ ਮੈਨੂੰ ਨਹੀਂ ਛੱਡਿਆ। ਦੁੱਖ ਤਕਲੀਫ ਹੀ ਹੋਵੇ ਤਾਂ ਮੈਨੂੰ ਜਗਾ ਕੇ ਇੱਥੇ ਲੈ ਆਉਂਦਾ। ਆਣ ਕੇ ਮੱਥਾ ਮੁੱਥਾ ਟੇਕੀ ਦਾ, ਧੂਪ ਧਾਪ ਧਖਾਈ ਦੀ ਆ, ਫਿਰ ਮਨ ਖੁਸ਼। ਇਸ ਕਰਕੇ ਕੋਈ ਪਰਵਾਹ ਨਹੀਂ ਹੈਗੀ।
ਤੇ ਕੋਈ ਘਰ ਦੇ ਵਿੱਚ ਛੋਟੇ ਪੋਤਰਾ ਜਾਂ ਪੋਤਰੀ ਕੋਈ ਹੋਵੇ?
ਇੱਕ ਪੋਤਰਾ, ਇੱਕ ਪੋਤਰੀ ਹੈ। ਹਾਂ। ਉਹ ਖਾਲਸਾ ਗਰਲਜ਼ ਸਕੂਲ ਪੜ੍ਹਦੇ ਆ, ਇੱਕ ਤੀਜੀ 'ਚ ਪੜ੍ਹਦਾ।
ਖੇਲਦੇ ਫਿਰ ਵੱਜ ਕੇ ਉਹਨਾਂ ਨਾਲ ਤੁਸੀਂ?
ਉਹ ਫਿਰ ਸੋਮਵਾਰ ਹੀ ਮਾੜਾ ਮੋਟਾ ਖੇਡਣਾ। ਹਾਂ। ਇਸ ਕਰਕੇ ਸੋਮਵਾਰ ਮੈਂ ਘਰ ਰਹਿੰਦਾ ਵਾਂ, ਘਰ ਦੇ ਵੀ ਘਰ ਹੁੰਦੇ ਆ, ਲੇਕਿਨ ਆਪ ਕੋਠੇ ਤੇ ਰਹੀਦਾ।
ਇਹ ਸੋਚੀਦਾ ਜਦੋਂ ਘਰ ਬਾਹਰ ਚਲੇ ਜਾਣਾ, ਫਿਰ ਸੋਚੀਦਾ ਕਿ ਬੂਹਾ ਖੜਕਾਏਗਾ, ਕਿਹੜੇ ਵੇਲੇ ਆਏਗਾ। ਫਿਰ ਜਦੋਂ ਬੂਹਾ ਖੜਕਾਉਣਾ, ਫਿਰ ਮੈਂ ਉੱਤੋਂ ਵੇਖਣਾ, ਫਿਰ ਮੈਂ ਬੂਹਾ ਖੋਲ੍ਹ ਦੇਣਾ। ਇੱਕ ਛੋਟੇ ਬੱਚੇ ਨੇ 12, 12:30 ਆਉਣਾ, ਦੂਜੇ ਨੇ 2:30 ਵਜੇ ਆਉਣਾ। ਉਸ ਤੋਂ ਬਾਅਦ ਫਿਰ ਕੋਠੇ ਤੇ ਰਹਿਣਾ, ਨਾ ਬਾਹਰ ਜੋਗੇ ਨਾ ਅੰਦਰ ਜੋਗੇ। ਹੈਂ। ਜੋ ਓਨਾ ਚਿਰ ਹੀ ਬੂਹਾ ਖੋਲ੍ਹਣਾ ਜਿੰਨਾ ਬੱਚਾ ਆਇਆ, ਨਹੀਂ ਤੇ ਮੈਂ ਆਪਣੇ ਗੇਟ ਨਹੀਂ ਬਾਹਰ ਕਰਦਾ। ਜੋ ਸ਼ਾਮ ਨੂੰ 7 ਵਜੇ ਜਾਣਾ, 7:30, ਕੋਠੇ ਬਸਤਾ ਰੱਖਣਾ, ਕਿਸੇ ਨੇ ਮੈਨੂੰ ਪੁੱਛਣਾ ਨਹੀਂ, ਕੋਠੇ ਚੜ੍ਹ ਜਾਣਾ। ਉੱਥੇ ਜਾ ਕੇ ਚੌਂਕੜੀ ਮਾਰ ਲਈ, ਘੰਟਾ ਡੇਢ ਘੰਟਾ ਰੱਬ ਰੱਬ ਕਰੀਦਾ, ਜੋ ਮੂੰਹ ਚ ਆਂਦਾ ਵਾ ਉਹ ਪੜ੍ਹੀਦਾ। ਤੇ ਬਸ ਉਸ ਤੋਂ ਬਾਅਦ 8:30, 8:45, 9 ਵਜੇ ਰੋਟੀ ਆ ਜਾਂਦੀ, ਖਾ ਕੇ ਤੇ ਜੇ ਕੋਈ ਫਿਲਮ ਲੱਗ ਗਈ ਠੀਕ ਆ, ਜੇ ਕੋਈ ਮੈਚ ਲੱਗ ਗਿਆ ਤਾਂ ਵੀ ਠੀਕ ਆ, ਵੇਖੀ ਜਾਣਾ ਰਾਤ ਨੂੰ 10, 11 ਵਜੇ ਤੱਕ।
ਜ਼ਿੰਦਗੀ ਤੋਂ ਖੁਸ਼ ਹੋ, ਪਰ ਬੱਚੇ ਸਾਰੇ ਸੈਟਲ ਹੋ ਗਏ ਤੁਹਾਡੇ?
ਸਾਰੇ ਸੈੱਟ ਨੇ। ਹਾਂਜੀ। ਆਪੋ ਆਪਣੀ ਥਾਂ ਤੇ ਜਿੰਨੇ ਵੀ ਹੈ ਨਾ। ਹੁਣ ਲੜਕੀਆਂ ਦੋਵੇਂ, ਉਹ ਵੀ ਟੀਚਰ ਨੇ। ਮੁੰਡਾ ਵੀ ਯੂਨੀਵਰਸਿਟੀ ਹੈ, ਵੱਡੀ ਲੜਕੀ ਵੀ ਯੂਨੀਵਰਸਿਟੀ ਹੈ। ਹੈਂ, ਪ੍ਰਾਹੁਣੇ ਜਿਹੜੇ, ਇੱਕ ਡਾਕਟਰ ਆ, ਇੱਕ ਸਰਕਾਰੀ ਨੌਕਰੀ ਕਰਦਾ, ਇੱਕ ਉਹ ਜਿਨ੍ਹਾਂ ਨੂੰ ਕਰਜ਼ੇ ਕੁਰਜ਼ੇ ਲਏ ਹੁੰਦੇ ਆ, ਉਹਨਾਂ ਦਾ ਮਾਲਵਾ ਲੈਣ ਵਾਸਤੇ, ਹਿਸਾਬ ਸੂਬ ਲੈਣ ਵਾਸਤੇ ਜਾਂਦੇ ਆ। ਤੇ ਸਾਰੇ ਚੰਗੇ ਆ।
ਤੇ ਫਿਰ ਅੰਕਲ, ਇੱਥੋਂ ਘਰ ਤੁਹਾਡਾ ਕਿੱਥੇ ਜੇ?
ਇੱਥੋਂ ਮੇਰਾ ਘਰ ਕੋਟ ਖਾਲਸਾ।
ਉਹ ਤਾਂ ਕਾਫੀ ਦੂਰ ਪੈ ਜਾਂਦਾ ਅੰਕਲ, ਫਿਰ ਕਿਸ ਤਰ੍ਹਾਂ ਅਪ ਡਾਊਨ ਕਰਦੇ ਹੋ?
ਮੈਂ ਆਟੋ ਤੇ ਆਉਣਾ। ਇੱਥੋਂ ਬੱਸ ਸਟੈਂਡ ਜਾਈਦਾ, ਉੱਥੋਂ ਪੈਦਲ, ਉੱਥੇ ਬੱਸ ਸਟੈਂਡ ਉਹਨਾਂ ਲਾਹ ਦਿੰਦੇ ਆ। ਪਿੰਗਲਵਾੜੇ ਤੋਂ ਫਿਰ ਸਿੱਧਾ ਪੈਦਲ ਇੱਥੇ। ਮੈਂ ਪੈਦਲ ਹੀ ਚੱਲ ਕੇ ਰਾਜੀ, ਕੋਈ ਸਾਈਕਲ ਨਹੀਂ, ਕੋਈ ਲੈਣਾ ਨਹੀਂ ਦੇਣਾ। ਇੱਕ ਸਕੂਟਰ ਜੋ ਮੁੰਡੇ ਨੇ ਲੈ ਕੇ ਦਿੱਤਾ ਵਾ। ਮੈਨੂੰ ਕਹਿੰਦੇ ਨੇ ਗੱਡੀ ਰੱਖ ਲਾ। ਮੈਂ ਕਿਹਾ ਮੈਂ ਨਹੀਂ ਰੱਖਣੀ, ਨਾ ਮੈਂ ਜਾ ਰਿਹਾ, ਨਾ ਮੈਂ ਚੱਲਣਾ। ਮੈਂ ਪੈਦਲ ਜੀ, ਮੈਂ ਠੀਕ ਹਾਂ।
ਕਹਿਣ ਦਾ ਮਤਲਬ ਕਿ ਗੁਰੂ ਦੇ ਸਿਧਾਂਤ ਤੇ ਚੱਲ ਰਹੇ ਹੋ, ਕਿਰਤ ਕਰ ਰਹੇ ਹੋ ਤੁਸੀਂ ਪੂਰੀ।
ਕਿਰਤ ਮਹਾਰਾਜ ਦੇਈ ਜਾਂਦਾ, ਖਾਈ ਜਾਂਦੇ ਆ, ਕੋਈ ਪਰਵਾਹ ਨਹੀਂ ਹੈਗੀ। ਹੈਂ? ਜਿੰਨੇ ਜਿੰਦ ਹੈਗੀ ਆ, ਹਿੰਮਤ ਹੈਗੀ ਆ। ਹੁਣ ਘਰ ਦੇ ਕਹਿੰਦੇ ਆ ਕਿ ਤੁਹਾਡੇ 'ਚ ਹਿੰਮਤ ਨਹੀਂ ਹੈਗੀ, ਤੁਸੀਂ ਕਿਉਂ ਜਾਂਦੇ ਹੋ? ਮੈਂ ਕਿਹਾ ਗੱਲ ਸੁਣ, ਮਹਾਰਾਜ ਮੇਰੇ ਨਾਲ ਆ, ਉਹ ਹਿੰਮਤ ਦਿੰਦਾ ਤੇ ਮੈਂ ਉੱਥੇ ਜਾਣਾ। ਜੇ ਜਿਹਨੇ ਹਿੰਮਤ ਨਹੀਂ ਦੇਗੀ ਤੇ ਉਹ ਮੈਂ ਸਮਝੋ ਗਿਆ ਮੈਂ। ਫਿਰ ਤੇ ਰੱਬ ਲੇਖੇ ਲੱਗ ਗਿਆ ਮੈਂ। ਮੈਂ ਕਿਹਾ ਮੈਨੂੰ ਇਸ ਚੀਜ਼ ਦੀ ਨਹੀਂ ਚਿੰਤਾ ਕਿ ਮੈਂ ਜਾਣਾ, ਮੈਨੂੰ ਇੰਨਾ ਪਤਾ ਮੈਂ ਅੱਜ ਆਂ, ਕੱਲ੍ਹ ਨਹੀਂ ਆਂ। ਹੁਣ ਅੱਜ ਦੀ ਦਿਹਾੜੀ ਲੰਘ ਗਈ ਹੈ, ਰਾਤ 'ਚ ਕੋਈ ਭਰੋਸਾ ਨਹੀਂ ਹੈ, ਦਿਨ ਚੜ੍ਹਾਉਣਾ ਕਿ ਨਹੀਂ ਚੜ੍ਹਾਉਣਾ, ਕਿ ਜਾਗਣਾ ਕਿ ਨਹੀਂ ਜਾਗਣਾ। ਮੈਂ ਜਿੰਨਾ ਵੀ ਮਹਾਰਾਜ ਠਾਈ ਜਾਂਦਾ, ਓਨਾ ਹੀ ਉੱਠ ਕੇ ਆਈ ਜਾਂਦੇ ਆ। ਮੈਂ ਕਿਹਾ ਇਹ ਚੀਜ਼
ਅਸੀਂ ਤੇ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਕਰਾਂਗੇ ਕਿ ਤੁਹਾਡੇ ਹੱਥ ਦੀ ਚਾਹ ਅਸੀਂ ਜਿੰਨੀ ਵਾਰ ਆਈਏ ਉਨੀ ਵਾਰ ਪੀਏ, ਕਿਉਂਕਿ ਬੜਾ ਮਜ਼ਾ ਆਇਆ ਤੁਹਾਡੇ ਕੋਲ ਚਾਹ ਪੀ ਕੇ, ਬਹੁਤ ਟੇਸਟ ਲੱਗਾ ਔਰ ਸਾਨੂੰ ਇਨਸਪੀਰੇਸ਼ਨ ਮਿਲਦੀ ਹੈ ਕਿ ਇਸ ਤਰ੍ਹਾਂ ਦੇ ਬਜ਼ੁਰਗ ਜਿਹੜੇ ਨੇ ਉਹ ਸਾਡੇ ਵਿੱਚ ਵੀ ਮੌਜੂਦ ਨੇ, ਜਿਹੜੇ ਸਾਨੂੰ ਕੰਮ ਕਰਨ ਵਾਸਤੇ ਜਿਹੜਾ ਉਤਸ਼ਾਹਿਤ ਕਰਦੇ। ਤੁਹਾਡੀ ਇੰਨੀ ਏਜ ਹੈ, 80 ਸਾਲ ਤੁਹਾਡੀ ਉਮਰ ਹੋ ਚੁੱਕੀ ਹੈ, 42 ਸਾਲ ਤੋਂ ਤੁਸੀਂ ਇੱਕ ਕਿੱਤੇ 'ਚ ਲੱਗੇ ਹੋਏ ਹੋ, ਲਗਾਤਾਰ ਕੰਮ ਕਰ ਰਹੇ ਹੋ। ਕਦੀ ਸੋਚਿਆ ਨਹੀਂ ਕਿ ਇਹਨੂੰ ਛੱਡ ਕੇ ਕੁਝ ਹੋਰ ਕਰ ਲਈਏ? ਕਦੀ ਨਹੀਂ ਸੋਚਿਆ?
ਨਾ।
ਕੋਈ ਕਹਿੰਦੇ ਨੇ ਉਹ ਦੁਕਾਨ ਲੈ ਲਾ, ਬਣਾ ਲਾ, ਮੈਂ ਕਿਹਾ ਨਾ। ਹੁਣ ਆਏ ਸੀ ਪਿੱਛੇ ਜਿਹੇ, ਬਾਬਾ ਜੀ, ਇਹ ਛੱਤ ਉੱਚੀ ਕਰ ਦਈਏ। ਮੈਂ ਕਿਹਾ ਭਰਾ, ਮੈਂ ਨੀਵਾਂ ਹੀ ਚੰਗਾ। ਉੱਚਿਆਂ ਹੋ ਕੇ ਮੈਂ ਕੀ ਲੈਣਾ? ਹਾਂਜੀ। ਮੈਂ ਕਿਹਾ ਉੱਚਾ ਤੇ ਸਿੰਬਲ ਹੈ ਤੇ ਉਹਨੂੰ ਫਲ ਨਹੀਂ ਲੱਗਦਾ, ਨੀਵਿਆਂ ਰੁੱਖਾਂ ਨੂੰ ਫਲ ਲੱਗਦੇ। ਬਿਲਕੁਲ। ਤੇ ਮੈਂ ਕਿਹਾ ਮੈਂ ਨੀਵਾਂ ਹੀ ਚੰਗਾ ਭਰਾ, ਮੈਂ ਉੱਚੀ ਨਹੀਂ ਕਰਨੀ।
ਬਿਲਕੁਲ, ਬਿਲਕੁਲ। ਸੋ ਇਹ ਉਹ ਬਜ਼ੁਰਗ ਨੇ ਜਿਨ੍ਹਾਂ ਦੀ ਅਕਸਰ ਹੀ ਤੁਸੀਂ ਵੀਡੀਓ ਦੇਖੀ ਹੋਏਗੀ, ਬਹੁਤ ਲੋਕ ਇਹਨਾਂ ਨੂੰ ਪਿਆਰ ਕਰਦੇ ਨੇ ਅਤੇ ਇਹਨਾਂ ਨੂੰ 42 ਸਾਲ ਦਾ ਸਮਾਂ ਹੋ ਚੁੱਕਾ ਹੈ ਇਸੇ ਜਗ੍ਹਾ ਦੇ ਉੱਤੇ ਜਿਹੜੀ ਚਾਹ ਦਾ ਕਾਰੋਬਾਰ ਕਰਦੇ। ਇਸ ਕਾਰੋਬਾਰ ਨੇ ਇਹਨਾਂ ਨੂੰ ਬਹੁਤ ਸਾਰੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਦਿੱਤੀਆਂ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਅਸੀਂ ਵੀ ਚਾਹਾਂਗੇ ਕਿ ਅੰਕਲ ਇੱਥੇ ਲਗਾਤਾਰ ਹੀ ਲੋਕਾਂ ਨੂੰ ਜਿਹੜੀ ਹੈ ਉਹ ਚਾਹ ਪਿਆਣ ਅਤੇ ਆਪਣਾ ਜਿਹੜਾ ਪਿਆਰ ਹੈ ਉਹ ਸਾਰਿਆਂ ਨਾਲ ਵੰਡਦੇ ਰਹਿਣ। ਬੇਸ਼ੱਕ ਬਜ਼ੁਰਗ ਨੇ, ਉਮਰ 80 ਸਾਲ ਤੋਂ ਉੱਪਰ ਦੀ ਹੋ ਚੁੱਕੀ ਹੈ, ਲੇਕਿਨ ਜਜ਼ਬਾ ਜਿਹੜਾ ਹੈ ਅੱਜ ਵੀ 16 ਸਾਲਾਂ ਦੇ ਨੌਜਵਾਨ ਵਰਗਾ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਇਸੇ ਕਿੱਤੇ ਦੇ ਨਾਲ ਹੀ ਉਹਨਾਂ ਦੇ ਕਈ ਬੱਚੇ ਜਿਹੜੇ ਨੇ ਉਹ ਸੈਟਲ ਹੋਏ ਨੇ। ਬੱਚਿਆਂ ਨੂੰ ਜਿਹੜੀ ਹੈ ਉਹ ਨੌਕਰੀਆਂ ਜਿਹੜੀਆਂ ਸਰਕਾਰੀ ਨੌਕਰੀਆਂ ਮਿਲੀਆਂ ਨੇ। ਬੇਸ਼ੱਕ ਬੱਚੇ ਸਰਕਾਰੀ ਟੀਚਰ ਲੱਗ ਚੁੱਕੇ ਨੇ, ਲੇਕਿਨ ਉਹਨਾਂ ਵੱਲੋਂ ਅੱਜ ਵੀ ਇਸੇ ਜਗ੍ਹਾ ਤੇ ਆ ਕੇ ਲੋਕਾਂ ਲਈ ਸੇਵਾ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਹੈ। ਜੇਕਰ ਅੰਕਲ ਦੇ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਅੰਕਲ ਨੇ 20 ਰੁਪਏ ਦੇ ਨਾਲ ਹੀ ਇੱਥੇ ਜਿਹੜਾ ਆਪਣਾ ਛੋਟਾ ਜਿਹਾ ਸੈਟਅਪ ਜਿਹੜਾ ਸੀਗਾ ਉਹ ਸ਼ੁਰੂ ਕੀਤਾ ਸੀਗਾ ਤੇ ਉਸ ਸੈਟਅਪ ਦੇ ਰਾਹੀਂ ਬਹੁਤ ਸਾਰੇ ਜਿਹੜੇ ਉਤਾਰ ਚੜ੍ਹਾਵ ਸੀਗੇ ਜ਼ਿੰਦਗੀ ਦੇ, ਉਹ ਵੀ ਵੇਖੇ। ਜੇਕਰ ਬਾਰਿਸ਼ਾਂ ਦੀ ਗੱਲ ਕੀਤੀ ਜਾਵੇ ਤੇ ਬਾਰਿਸ਼ਾਂ ਜਿਹੜੀਆਂ ਨੇ ਇਸੇ ਕਾਟ ਦੇ ਥੱਲੇ ਜਿਹੜੀਆਂ ਸੀਗੀਆਂ ਉਹ ਵੇਖੀਆਂ ਗਈਆਂ ਸਨ। ਤੁਹਾਨੂੰ ਇੱਕ ਵਾਰੀ ਤਸਵੀਰਾਂ ਜ਼ਰੂਰ ਅਸੀਂ ਇਸ ਕਾਟ ਦੀਆਂ ਜਿਹੜੀਆਂ ਨੇ ਉਹ ਵਿਖਾ ਦਿੰਦੇ ਹਾਂ ਤੇ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਅੰਕਲ ਵੱਲੋਂ ਇੱਥੇ ਬੈਠ ਕੇ ਜਿਹੜਾ ਸੀਗਾ ਉਹ ਆਪਣਾ ਕੰਮ ਜਿਹੜਾ ਸੀਗਾ ਉਹ ਸ਼ੁਰੂ ਕੀਤਾ ਗਿਆ ਸੀ। ਲੇਕਿਨ ਹੁਣ ਵਿਦੇਸ਼ਾਂ ਤੋਂ ਵੀ ਲੋਕ ਇੱਥੇ ਪਹੁੰਚਦੇ ਨੇ ਅਤੇ ਪਹੁੰਚਣ ਤੋਂ ਬਾਅਦ ਅੰਕਲ ਦੇ ਨਾਲ ਜਿਹੜੀ ਹੈ ਉਹ ਚਾਹ ਦੀਆਂ ਚੁਸਕੀਆਂ ਜਿਹੜੀਆਂ ਨੇ ਉਹ ਲਗਾਈਆਂ ਜਾਂਦੀਆਂ। ਤੁਸੀਂ ਬੋਰਡ ਦੇਖ ਸਕਦੇ ਹੋ ਕਿ ਜੇ ਅਗਰ ਅੰਕਲ ਨੂੰ ਸੈਟਅਪ ਕਰਦਿਆਂ ਹੋਏ 43 ਸਾਲ ਹੋ ਚੁੱਕੇ ਨੇ ਤੇ ਇਹ 44-45 ਸਾਲ ਤੋਂ ਪੁਰਾਣਾ ਜਿਹੜਾ ਬੋਹੜ ਜਿਹੜਾ ਹੈ ਉਹ ਹੈਗਾ ਹੈ। ਅਤੇ ਹਮੇਸ਼ਾ ਹੀ ਕਹਿੰਦੇ ਨੇ ਕਿ ਬੋਹੜ ਦੀ ਛਾਂ ਜਿਹੜੀ ਹੈ, ਮਾਂ ਦੀ ਜਿਹੜੀ ਛਾਂ ਆ, ਉਸ ਦੇ ਨਾਲ ਜਿਹੜੀ ਹੈ ਉਹਨੂੰ ਹਮੇਸ਼ਾ ਹੀ ਮੇਲ ਜਿਹੜਾ ਹੈ ਕੀਤਾ ਜਾਂਦਾ, ਕਿਉਂਕਿ ਬਹੁਤ ਸਾਰਾ ਪਿਆਰ ਜਿਵੇਂ ਮਾਂ ਸਾਨੂੰ ਦਿੰਦੀ ਹੈ, ਉੱਦਾਂ ਹੀ ਬੋਹੜ ਦੀ ਛਾਂ ਜਿਹੜੀ ਹੈ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਤੋਂ ਬਚਾਉਂਦੀ ਹੈ। ਤੇ ਹੁਣ ਅੰਕਲ ਵੱਲੋਂ ਜਿਹੜਾ ਹੈ ਇਹ ਵੀ ਗੱਲ ਕਹੀ ਜਾ ਰਹੀ ਕਿ ਇਹ ਇਹਨਾਂ ਵੱਲੋਂ ਜਿਹੜਾ ਨਿਰੰਤਰ ਇਸੇ ਕਰਕੇ ਇੱਥੇ ਆਇਆ ਜਾਂਦਾ ਹੈ ਤਾਂ ਜੋ ਕਿ ਪਰਿਵਾਰ ਜਿਹੜਾ ਹੈ ਦੂਸਰਾ ਇਹਨਾਂ ਦਾ ਇੱਥੇ ਬਣ ਚੁੱਕਾ ਹੈ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੈਂ ਚਾਹਾਂਗਾ ਕਿ ਮੈਂ ਲਗਾਤਾਰ ਜਿੰਨਾ ਚਿਰ ਤੱਕ ਮੇਰੀ ਜ਼ਿੰਦਗੀ ਹੈ, ਉਨੀ ਦੇਰ ਤੱਕ ਮੈਂ ਇਸੇ ਤਰ੍ਹਾਂ ਹੀ ਲੋਕਾਂ ਦੀ ਜਿਹੜੀ ਹੈ ਸੇਵਾ ਜਿਹੜੀ ਹੈ ਉਹ ਕਰਦਾ ਰਵਾਂ। ਕੈਮਰਾਮੈਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।